ਸਾਡੀ ਇੱਥੇ ਅਸੀਂ ਜਿਹੜੇ ਘਰ ਆਏ ਆ ਇੱਥੇ ਘਰ ਦੇ ਵਿੱਚ ਕੋਈ ਨਹੀਂ ਹੈਗਾ ਆ ਵੇਖੋ ਡੰਗਰ ਬੱਚੇ ਭੁੱਖੇ ਆ ਤੇ ਹਾਂ ਯਾਰ ਤੂੜੀ ਪਾਈ ਆਪਾਂ ਹਨਾ ਵਿਚਾਰੇ ਮੋਹਲੇ ਵੇਂਦੇ ਆ ਪਹਿਲਾਂ ਵੇਖੀ ਘਰੇ ਕੋਈ ਹੈਗਾ ਵੀ ਕਿ ਨਹੀਂ ਹੈਗਾ ਕੋਈ ਨਹੀਂ ਇਹਦਾ ਦੇਖੋ ਕੋਈ ਨਹੀਂ ਵੀਰ ਭਰਾ ਇੱਥੇ ਹੈਗਾ ਤੇ ਅਸੀਂ ਇੱਥੋਂ ਪੈ ਪੈਣਾ ਨੂੰ ਵੀਰਾਂ ਨੂੰ ਰੈਸਕਿਊ ਕਰਨ ਚੱਲੇ ਸੀਗੇ ਪਰ ਵੇਖਿਆ ਵੀ ਜਿਹੜੇ ਡੰਗਰ ਬੱਚਾ ਮੋਹਲੇ ਵੇਂਦਾ ਅੱਗੇ ਜੋੜ ਜੇ ਹਾਂ ਆ ਜੋੜ ਜੇ ਅੱਗੇ ਕੋਈ ਨਹੀਂ ਕੋਈ ਨਹੀਂ ਕੰਟੈਕਸ਼ਨ ਨਾਲ ਠੀਕ ਹੈ ਜੀ ਆ ਵੇਖੋ ਕਿੰਨੀਆਂ ਤਾਰਾਂ ਨੀਵੀਆਂ ਵਾ ਪੂਰੇ ਰਿਸਕ ਵਾ ਇੱਥੇ ਤੇ ਇੱਥੇ ਘਰ ਦੇ ਵਿੱਚ ਕੋਈ ਕੋਈ ਨਹੀਂ ਹੈਗਾ ਪਰ ਧੰਨਵਾਦ ਇਸ ਵੀਰ ਦਾ ਜਿਹੜਾ ਕਹਿੰਦਾ ਕਿ ਆਪਾਂ ਇਹਨਾਂ ਨੂੰ ਕੋਈ ਪੱਠਾ ਢੱਕਾ ਪਾ ਜਾਈਏ ਤੇ ਵੇਖੋ ਖੁਰਲੀ ਇੱਥੇ ਰੋ ਖੁਰਲੀ ਖਾਲੀ ਹੈ ਕਿ ਭਰੀ ਆ ਖਾਲੀ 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 ਅੱਛਾ ਖਾਲੀ ਖੁਰਲੀ ਵਿਚਾਰਿਆਂ ਦੀ ਹੈ ਨਾ ਭਰਾ ਗੋ ਐ ਐ ਗੋ ਮਾ ਪ੍ਰਭਾ ਤੇਨੂੰ ਚੜਦੀ ਕਲਾ ਬਖਸ਼ੇ ਚੜਦੀ ਕਲਾ ਬਖਸ਼ੇ ਵੇਖੋ ਵੀਰ ਦਾ ਜਿਗਰਾ ਸਾਡੇ ਅਮਿਤਪਾਲ ਵੀਰ ਦਾ ਦਿਲ ਇੱਥੇ ਭੈਣ ਭਰਾਵਾਂ ਨੂੰ ਤੇ ਰੈਸਕਿਊ ਕਰਨਾ ਹੀ ਕਰਨਾ ਵਾ ਆ ਵੀਰ ਜਨਵਾਰਾ ਦੇ ਚਾਰੇ ਵਾਸਤੇ ਆਹ ਵੇਖੋ ਸਾਡੇ ਅੰਮਿਤਪਾਲ ਵੀਰ ਦਾ ਜਿਗਰਾ ਅਸੀਂ ਲੰਘ ਰਹੇ ਸੀ ਲਾਗੋਂਦੀ ਆ ਵੇਖੋ ਕਿੰディア ਭਾਵੁਕ ਕਰਦੀਆਂ ਤਸਵੀਰਾਂ ਵਾਂ ਅਸੀਂ ਲਾਗੋਂਦੀ ਲੰਘ ਰਹੇ ਸੀਗਾ ਤੇ ਵੀਰ ਕਹਿੰਦਾ ਯਾਰ ਡੰਗੇ ਦੇ ਵੇਖੋ ਭੁੱਖੇ ਬੱਜੇ ਆ ਤੇ ਆਪਾਂ ਯਾਰ ਜਿਆਦਾ ਨਹੀਂ ਤੇ ਇਥੋਂ ਕੁਝ ਨਾ ਕੁਝ ਵੇਖ ਕੇ ਚਾਰਾ ਹੀ ਇਹਨਾਂ ਨੂੰ ਪਾ ਦਈਏ ਤੇ ਹੁਣ ਵੀਰ ਅੰਦਰ ਗਿਆ ਵਾ ਚਾਰਾ ਵੇਖਣ ਗਿਆ ਵੀ ਅੰਦਰ ਕਿ ਕੋਈ ਨਾ ਕੋਈ ਤੂੜੀ ਫੱਕਾ ਹੋਵੇ ਤੇ ਅਸੀਂ ਜਨਵਾਰਾਂ ਨੂੰ ਪਾ ਦਈਏ ਆ ਹੁੰਦੀ ਹੈ ਜੀ ਇਨਸਾਨੀਅਤ ਨਹੀਂ ਵੇਖ ਸਾਡੇ ਮੇਰੇ ਸਾਹਮਣੇ ਹੈਗਾ ਕੁਝ ਸੱਪ ਬੈਠਾ ਚਾਰ ਪਾਜ ਸੱਪ ਹੈਲੋ ਦੇਖੋ ਸਾਂਜੀ ਸੱਪਸ ਪੂਲੀਆਂ ਵੀ ਇੱਥੇ ਆਪਣੇ ਆਪ ਦਾ ਬਚਾਅ ਕਰ ਰਹੀਆਂ ਵਾ ਤੇ ਆ ਥੋੜੇ ਬੇੜੀ ਆਪਣੀ ਠਾਂ ਜਾ ਰਹੀ ਜੇ ਆਹ ਬਾਹ ਡੇਢ ਦੇ ਡੇਢ ਦੇ ਤੋਂ ਡੇਢ ਦੇ ਕੋਈ ਗੱਲ ਨਹੀਂ ਆ ਡੇਢ ਦੇ ਆਪਣੀ ਬੇੜੀ ਠਾਂ ਜਾ ਰਹੀ ਜੇ ਥੋੜੇ ਇਹਨੂੰ ਪਾਓ ਹੱਥ ਹਲੇ ਉਧਰ ਹਲੇ ਚੱਪੂ ਮਾਰੋ ਨਾ ਚੱਪੂ ਨਾਲ ਰੋਕ ਲੋ ਚੱਪੂ ਨਾਲ ਰੋਕ ਲੋ ਇੱਥੋਂ ਫੜੋ ਨਾ ਵਾ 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 ਗਾਣਾ ਜੋਗਾ ਆ ਵੇਖੋ ਆ ਵੀਰ ਦਾਣਾ ਫੱਕਾ ਉਹਨਾਂ ਨੂੰ ਪਾ ਰਿਹਾ ਵਾ ਆ ਸਾਡਾ ਅਮਿਤਪਾਲ ਵੀਰ ਕਿਉਂਕਿ ਜਿਹੜੀਆਂ ਵਿਚਾਰੀਆਂ ਗਈਆਂ ਵਾਂ ਇਹ ਪਤਾ ਨਹੀਂ ਕਦੋਂ ਘਰ ਵਾਲੇ ਕਦੋਂ ਦੇਥੋਂ ਗਏ ਆ ਤੇ ਕਦੋਂ ਦੀਆਂ ਵਿਚਾਰੀਆਂ ਭੁੱਖੀਆਂ ਵਾਂ ਨਾਲ ਕਿਹਦੀ ਬੱਛੀ ਆ ਵੇਖੋ ਪਿਆਰੀ ਜੀ ਜਿੱਦਾਂ ਆਪਾਂ ਨੂੰ ਆਪਣੇ ਬੱਚੇ ਪਿਆਰੇ ਆ ਇਦਾਂ ਹੀ ਜਨਵਾਰਾਂ ਨੂੰ ਵੀ ਆਪਣੇ ਬੱਚੇ ਪਿਆਰੇ ਹੁੰਦੇ ਆ ਸੰਜੀ ਵਾਏ ਕਰੋ ਚਲੋ ਆ ਭਰਦੇ ਭਰਦੇ ਚਲੋ ਦੋ ਡਾਂਗ ਦੇ ਵਿਚਾਰੀ ਖਾ ਲੂਗੀ ਆ ਡੱਬੇ ਫੜਾਓ ਆਪਾਂ ਫੀਡ ਲੈ ਕੇ ਆਵਾਂਗੇ ਆਹੋ ਆ ਫੜਾ ਆ ਵੀ ਜੀ ਡੱਬੇ ਫੜਾਓ ਮੈਂ ਪਾ ਦੇਣਾ ਕਰ ਰੋਟੀਆਂ ਜੀਆਂ ਹਾਂ ਹਾਂ ਸਾਂਜੀ ਸਾਨੂੰ ਪ੍ਰਸ਼ਾਸਨ ਨੇ ਖਾਣਾ ਪਾਣੀ ਦਿੱਤਾ ਸੀਗਾ ਤੇ ਕੀ ਤੇ ਚਾਜੇ ਥਾਂ ਵਰਤਾਇਓ ਤੇ ਇਸ ਤੋਂ ਵਧੀਆ ਸਾਨੂੰ ਚਾਜਦਾ ਥਾਂ ਨਹੀਂ ਲੱਭਾ ਜਿਵੇਂ ਬਾਬੇ ਨਾਨਕ ਨੇ ਸਾਨੂੰ ਸੁਨੇਹਾ ਦਿੱਤਾ ਸੀਗਾ ਕਿ ਵਿਹਾਂ ਦਾ ਲੰਗਰ ਜਿਹੜਾ ਵਾ ਉਹ ਚਾਜ ਦੇ ਥਾਂ ਹੀ ਲਾਉਣਾ ਵਾ ਤੇ ਇਸ ਤੋਂ ਵਧੀਆ ਚਾਜ ਦਾ ਥਾਂ ਤੁਸੀਂ ਆ ਮੈਨੂੰ ਅੱਜ ਜਿੰਨੇ ਦਿਨ ਹੋ ਗਏ 15 ਦਿਨ ਹੋ ਗਏ ਸੇਵਾ ਕਰਦਿਆਂ ਨੂੰ 15 ਦਿਨਾਂ ਦੇ ਵਿੱਚ ਚਾਜ ਦਾ ਥਾਂ ਨਹੀਂ ਲੱਭਾ ਸਦਕੇ ਜਾਣਾ ਮੈਂ ਵੀਰ ਅਮਰਤਪਾਲ ਦਰੇ ਆ ਵੇਖੋ ਤੁਸੀਂ ਦੇਖ ਸਕਦੇ ਲਾਗੋਂ ਤਸਵੀਰਾਂ ਦੇਖ ਸਕਦੇ ਜੇ ਇਹ ਸੰਗ ਦੀ ਇਹ ਹੁੰਦਾ ਵਾ ਇਨਸਾਨੀਅਤ ਇਹ ਹੁੰਦਾ ਪਿਆਰ ਕੋਈ ਕਿਸੇ ਦੇ ਮੂੰਹ ਚੋਂ ਰੋਟੀ ਖੋ ਰਿਆ ਵਾ ਤੇ ਕੋਈ ਕਿਸੇ ਦੇ ਮੂੰਹ ਦੇ ਵਿੱਚ ਬੁਰਕੀ ਪਾ ਰਿਆ ਵਾ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਵਾ ਗੁਰੂ ਭਲਾ ਕਰੇ ਸਾਡੇ ਅਮਰਤਪਾਲ ਵੀਰ ਦਾ ਤੇ ਇਹ ਸੀਗੇ ਅ ਅਮਨਤ ਕਾਲੀ ਵੀਰ ਜੀ ਹੁਣੀ ਆਏ ਆ ਸਾਡੇ ਨਾਲ ਆ ਪ੍ਰਭ ਆਸਰਾ ਫਾਊਂਡੇਸ਼ਨ ਵੱਲੋਂ ਜਿਹੜੀ ਆਸਰਾ ਫਾਊਂਡੇਸ਼ਨ ਭਾਈ ਸ਼ਮਸ਼ੇਰ ਸਿੰਘ ਜੀ ਹੁਣਾ ਵੱਲੋਂ ਚਲਾਈ ਜਾ ਰਹੀ ਹੈ ਕਰਾਲੀ ਦੇ ਵਿੱਚ ਤੇ ਇਹ ਵੀਰ ਜੀ ਉੱਥੇ ਸਰਦੂਲਗੜ ਤੋਂ ਜੁੜੇ ਆ ਹਸਾਰ ਕੋਲੋਂ ਜੀ ਤੇ ਵੇਖੋ ਅੱਜ ਜਿਹੜਾ ਸੀਗਾ ਧੀਰਾ ਘਾਰਾ ਪਿੰਡ ਸੀਗਾ ਨਿਹਾਲਾ ਅਲਵੇਰਾ ਪਿੰਡ ਸੀਗੇ ਉੱਥੇ ਆਨ ਕੇ ਪਰਿਵਾਰਾਂ ਨੂੰ ਤੇ ਰੈਸਕਿਊ ਕਰ ਹੀ ਰਿਹਾ ਵੀਰ ਜੀ ਸੇਰ ਦੇ ਪਰ ਅੱਜ ਵੇਖੋ ਇੱਕ ਡੰਗਰ ਬੱਚਿਆਂ ਨੂੰ ਪੱਠੇ ਪਾ ਰਿਹਾ ਹੈ ਭਾਈ ਤੁਧਨ ਗੁਰੂ ਰਾਮਦਾਸ ਤੁਧਨ ਗੁਰੂ ਰਾਮਦਾਸ ਇਹ ਹੁੰਦੀ ਆ ਸੇਵਾ ਵੇਖੋ ਬੇੜੀ ਫੜ ਕੇ ਆ ਵੀ ਸਾਡਾ ਦੂਜਾ ਵੀਰ ਖਰੋਤਾ ਮੋਗੇ ਤੋਂ ਆਇਆ ਵਾ ਇਹ ਆ ਬੰਦ ਨਹੀਂ ਕਰਾ ਤੋ ਤੇ ਬੇੜੀ ਫੜ ਕੇ ਵੀਰ ਖਰੋਤਾ ਵਾ ਅਸੀਂ ਇਸ ਟਾਈਮ ਬੇੜੀ ਦੇ ਵਿੱਚ ਆ ਤੇ ਇੱਥੇ ਪਾਣੀ ਸਿਰਫ ਉੱਚਾ ਵਾ ਘਰ ਦਾ ਕਰਕੇ ਜਿੱਥੇ ਤੁਸੀਂ ਅੱਗੇ ਵੇਖ ਰਿਹਾ ਜੇ ਇਹਦੇ ਸੰਗ ਦੀ 20 20 ਫੁੱਟ ਪਾਣੀ ਆ ਅਗਲੇ ਬੰਨੇ ਵੇਖੋ ਆ ਜਿਹੜੇ ਆ ਟਰਾਂਸਫਾਰਮ ਉਹ ਡੱਬੇ ਪਿਆ ਤੇ ਆ ਘਰ ਵੀ ਤੁਸੀਂ ਦੇਖ ਰਹੋ ਪੀਕਰਾਂ ਦੇ ਘਰ ਜਿਹੜੇ ਸੁੰਨੇ ਪਏ ਆ ਆ ਵਿੜੇ ਸੁੰਨੇ ਪਏ ਆ ਆ ਜਿਹੜੀ ਆ ਮੀਆਂ ਦੀਆਂ ਮਾਰਾਂ ਗਾ ਉਹ ਮੀਆਂ ਦਾ ਨਾਮ ਫੜਾ ਦੇ ਮਾਰਾਂ ਕਰਕੇ ਆ ਤੁਸੀਂ ਅੱਗੇ ਵੇਖੋ ਉੱਤੇ ਵੇਖੋ ਛੱਤਾਂ ਦੇ ਉੱਤੇ ਲੋਕਾਂ ਨੇ ਆਪਣੇ ਘਰ ਘਰਾਂ ਦੇ ਪਰ ਲੋਕਾਂ ਨੇ ਝੜਾਇਆ ਪਿਆ ਆਪਣਾ ਸਮਾਨ ਵੀਰ ਛੱਤ ਦੇ ਉੱਤੇ ਜਾ ਕੇ ਤੇ ਉਹਨਾਂ ਦੇ ਵਾਸਤੇ ਡੰਗਰਾਂ ਵਾਸਤੇ ਕੋਈ ਨਾ ਕੋਈ ਚੀਜ਼ ਲੱਭ ਰਿਹਾ ਮੇਰਾ ਵੀ ਧਿਆਨ ਨਾ ਜਾਈ ਛੱਤਾਂ ਉਹ ਜੀਆਂ ਵਾਂ ਭਾਈ ਗੁਰੂ ਭੜਾ ਕਰੀ ਵੀ ਉੱਤਾਂ ਧਿਆਨ ਮੇਰਾ ਭਰਾ ਭਾਈ ਗੁਰੂ ਟਾਡਾ ਕਿ ਨਾ ਸੀ ਵੀਰ ਜੀ ਹਰਪ੍ਰੀਤ ਸਿੰਘ ਹਰਪ੍ਰੀਤ ਸਿੰਘ ਤੇ ਬੰਦਨੀ ਕਲਾ ਦੇ ਲਾਗੇ ਕਿਹੜਾ ਪਿੰਡ ਸੀ ਬੌਡੇ ਬੌਡਾ ਬੌਡੇ ਬੌਡੇ ਹਾਂਜੀ ਬੌਡੇ ਪਿੰਡ ਸੀਗਾ ਵੀਰ ਦਾ ਬੰਦਨੀ ਕਲਾ ਲਾਗੇ ਆ ਵੇਖੋ ਨਿਗੀ ਦੀ ਮੱਛੀ ਆ ਤੇ ਇਹ ਵੀ ਚੱਲ ਰਹੀ ਆ ਤੇ ਮੈਂ ਕਹਿੰਨਾ ਵੀਰ ਆਪਾਂ ਕਿਹੜੇ ਫਿਰਦੇ ਚਾਰ ਪਾ ਉੱਤੇ ਵੀ ਤੇਰਾ ਭਲਾ ਜੇ ਆਪਾਂ ਨਾਣਾ ਹੀ ਲੈ ਕੇ ਆਵਾਂਗੇ ਉੱਤੇ ਵੀ ਸਭ ਚੜੇ ਵੀਰ ਮੇਰੀ ਗੱਲ ਸੁਣ ਇੱਥੇ ਇਹਨਾਂ ਦੇ ਜਿਹੜੇ ਆ ਰਸੇ ਬੰਨੇ ਆ ਤੇ ਖੁੱਲੇ ਆ ਰਸੇ ਨਹੀਂ ਯਾਰ ਉਹ ਬੰਨੀ ਆ ਖੁੱਲੇ ਆ ਤਾਂ ਉਹਨੇ ਪਾਉਂਦੀ ਏ ਸੰਗਲ ਮੈਨੂੰ ਲੱਗਦਾ ਵੇਖਾਂ ਇੱਕ ਰਿਚਾ ਕਰ ਹੂੰ ਵੇਖੇ ਅਮਰ ਤਾਂ ਦੇਖਣਾ ਭਾਈ ਖੁੱਲੇ ਆ ਖੁੱਲੇ ਆ ਪਾਣੀ ਕਰਕੇ ਨਸੂਰ ਸੰਗਲ ਖੋਲਦੇ ਆ ਨਾ ਹੂੰ ਤੇ ਪਾਣੀ ਘਾਤਰੇ ਨਿਕਲਦੇ ਪੈ ਹਾਂ ਖੁੱਲੇ ਆ ਖੁੱਲੇ ਆ ਹਾਂ ਕਰਦੇ ਨੇ ਅਸੀਂ ਹਾਂ ਵਾਈ ਗੁਰੂ ਆ ਵੀ ਦੇਖੋ ਇਹ ਆ ਮਾਨਵਤਾ ਦੀ ਸੇਵਾ ਮਾਨਤਾਰੀ ਸੇਵਾ ਤੇ ਕਰਨੀ ਕਰਨੀ ਹੈ ਜਨਵਰਾਂ ਦੀ ਸੇਵਾ ਵੀ ਵੀਰ ਜੀ ਹੁਣੀ ਸੇਤੋਂ ਕਰ ਰਿਹਾ ਇਹ ਕੱਲ ਦੇ ਤਰਕਰ ਆਲੀ ਤੋਂ 12 1 ਵਜੇ ਚੱਲੇ ਸੀ ਸੰਜੀ ਮੈਗਰ ਭਲਾ ਕਰੇ ਤੇ ਹੁਣ ਅੱਜ ਆ ਸ਼ਾਮ ਦਾ ਟਾਈਮ ਹੋ ਚੱਲਿਆ ਵਾ 3 4 ਵਜ ਗਏ ਆ ਤਰਕੇ 6 ਵਜ ਦੀ ਸੇਵਾ ਨਿਭਾ ਰਿਹਾ ਤੇ ਉਪਰੋਂ ਵੀ ਥੋਰ ਜੀ ਦੀ ਤਪਛਾ ਤੇ ਥੱਲੇੋਂ ਪਾਣੀ ਦਾ ਜਿਹੜਾ ਸੇਕ ਵੱਜ ਰਿਹਾ ਵਾ ਤੇ ਆ ਹੋਰ ਪਾ ਦੇ ਤੂੜੀ ਹੋਰ ਅਲੀ ਕਰ ਦੋ ਚਲੋ ਇੱਕ ਅੱਧਾ ਦਿਨ ਵਿਚਾਰੀ ਖਾਂਦੀ ਤੇ ਰਹੂਗੀ ਬਾਅਦ ਚ ਅਗਿਆ ਕੋਈ ਇਧਰ ਆਵੇ ਨਾ ਆਵੇ ਹਾਂ ਪਤਾ ਨਹੀਂ ਹਨਾ ਚੋਕਰ ਪਾ ਕੇ ਜਾਣਾ ਇਹਨੂੰ ਆ ਚੋਕਰ ਵੀ ਬੂਰੀ ਲੈ ਆਵਾਂਗੇ ਹਾਂ ਆਉ ਸਹੀ ਗੱਲ ਹੈ ਐ ਵੀਰ ਦੂਜੀ ਦੂਜੀ ਸੇਵਾ ਤੇ ਤੇਰੀ ਚਲੋ ਲਿਖੇ ਲੱਗਣੇ ਲੱਗਣੀਆਂ ਪਰ ਆ ਸੇਵਾ ਤੇਰੀ ਪਹਿਲਾਂ ਲਿਖੇ ਲੱਗੂਗੀ ਮੇਰਾ ਨਾਮ ਬਟਾ ਦੀ ਜੇ ਨਾਮ ਲਿਖੇ ਲੱਗੂਗੀ ਦਾ ਮੁੱਕੀ ਮਰੀ ਤਈ ਵਾਹਿਗੁਰੂ ਭਾਣਾ ਕਰੇ ਵੇਖੋ ਆ ਵੀਰ ਆ ਨਾਲ ਬੋਰਡ ਚ ਲਾ ਕੇ ਸੇਵ ਦੇ ਘਾਟੋ ਘਟ ਸਾਰ 70 ਜਿਹੜੇ ਪਰਿਵਾਰ ਵਾ ਆ 67 ਜੀ ਆ ਉਹਨਾਂ ਨੂੰ ਰੈਸਕਿਊ ਕਰ ਚੁੱਕਾ ਵਾ ਹੁਣ ਅਸੀਂ ਖਾਣਾ ਫੀਡ ਲੈ ਕੇ ਆ ਜਿਹੜੇ ਹੜਪੀਤ ਵੀਰ ਵਾ ਉਹਨਾਂ ਕੋਲ ਵੀ ਲੈ ਕੇ ਚੱਲੇ ਆ ਨਾਲੇ ਉਹਨਾਂ ਨੂੰ ਬਾਹਰ ਕੱਢਣਾ ਤੇ ਨਾਲੇ ਇਸ ਗਊ ਮਾਤਾ ਦਾ ਜਿਹਦਾ ਵਾ ਅਸ਼ੀਰਵਾਦ ਲੈ ਕੇ ਚੱਲੇ ਆ ਗਊ ਮਾ ਚੜ੍ਹਦੀ ਕਲਾ ਬਖਸ਼ੀ ਸਾਡੇ ਜਿਹੜੇ ਭੈਣ ਭਰਾ ਵਾ ਉਹਨਾਂ ਨੂੰ ਮਿਹਰ ਪਰਿਆਤ ਰੱਖੀ ਸਪੈਸ਼ਲ ਵੀਰ ਅਮਰਤਪਾਲ ਵਾ ਜਿੰਨੇ ਤੇਰੀ ਅੱਜ ਸੇਵਾ ਕੀਤੀ ਆ ਚੜ੍ਹਦੀ ਕਲਾ ਰੱਖੀ ਮੇਰੇ ਭਰਾ ਦੀ ਬੇਗਿਰਾ ਵੀਰ ਤੂੰ ਹੀ ਤੇ ਆਪ ਸੇਵਾ ਕਰਕੇ ਐ ਨਾ ਥਲੋਤਰ ਕੇ ਸਾਨੂੰ ਵੇਖ ਕੇ ਹੀ ਬੜਾ ਸਕੂਨ ਮਿਲ ਗਿਆ। ਸਾਨੂੰ ਉੱਧਰ ਹੀ ਬੜਾ ਸਕੂਨ ਮਿਲ ਗਿਆ ਵਾ ਕਿ ਅਸੀਂ ਵੀਰ ਦੇ ਨਾਲ ਚੱਲ ਕੇ ਆਏ ਆ। ਚਲੋ ਆ ਸਾਡਾ ਵੀ ਹਿੱਸਾ ਪੈ ਗਿਆ ਵਿੱਚ। ਆ ਘਰ ਸੀਗਾ। ਸਾਨੂੰ ਨਹੀਂ ਪਤਾ ਇਹ ਘਰ ਪਰਿਵਾਰ ਵਾਲੇ ਕੌਣ ਵਾ। ਆ ਠੀਕ ਹੈ ਜੀ ਸਾਨੂੰ ਨਹੀਂ ਪਤਾ ਵੀ ਇਹ ਇਸ ਟਾਈਮ ਹੈਗੇ ਕਿੱਥੇ ਆ। ਆ ਸਾਨੂੰ ਤੇ ਸਿਰਫ ਉਹਦੀ ਗਾਈ ਤੇ ਗਾਈ ਦੀ ਬੱਚੀ ਦਿਖੀ ਆ ਤੇ ਚਲੋ ਆ ਵਾਗੁਰੂ ਭਲਾ ਕਰੇ। ਵੀਰ ਦਾ ਤੇ ਤੁਸੀਂ ਦੇਖ ਸਕਦੇ ਜੇ ਘਰ ਦੇ ਆਲੇ ਦੁਆਲੇ ਪਾਣੀ ਪਾਣੀ ਆ। ਕੋਈ ਘਰ ਦੇ ਵਿੱਚ ਦਿਖ ਨਹੀਂ ਰਿਹਾ। ਤੇ ਵੀ ਦਾਦਾ ਕਿ ਚਾਰ ਪੰਜ ਸੱਪ ਵਾ ਵੇਖੋ ਤੁਸੀਂ ਅਗਲੇ ਬੰਨੇ ਸੱਪ ਵੀ ਦਿਖ ਰਿਹਾ ਚਾਰ ਪੰਜ ਸੱਪ ਵਾ ਜਿਹੜੇ ਆਪਣੇ ਆਪ ਨੂੰ ਬਚਾ ਕਰਕੇ ਸੁੱਕੀ ਥਾਂ ਤੇ ਬੈਠ ਰਹੇ ਆ ਛੱਤ ਦੇ ਉੱਪਰ ਵੀ ਸੱਪ ਚੜੇ ਪਏ ਤੇ ਆਹ ਹਾਲਾਤ ਦੇ ਆ ਵੇਖੋ ਟਰੈਕਟਰ ਤੁਸੀਂ ਦੇਖ ਸਕਦੇ ਜੀ ਟਰੈਕਟਰ ਵੀ ਹਾ ਸੁੰਨੇ ਆ ਅੱਛਾ ਬਹੁਤ ਮੋਟੇ ਤਾਂ ਵੀ ਚੜੇ ਫਿਰਦੇ ਠੀਕ ਠੀਕ ਹਾਂ ਹਾਂ ਇਸ ਘਰ ਦੇ ਵਿੱਚ ਅਸੀਂ ਕੱਲ ਆਏ ਸੀ ਆ ਇੱਕ ਮਾਤਾ ਨੂੰ ਲੈ ਕੇ ਗਏ ਸੀ ਇਸ ਘਰੋਂ ਮਾਤਾ ਨੂੰ ਲੱਗਿਆ ਮਾਤਾ ਨੂੰ ਲੱਗਿਆ ਕੱਲ ਹਾਂ ਮਾਤਾ ਨੂੰ ਲੱਗਿਆ ਕੱਲ ਆਇਆ ਸੀ ਇਸ ਘਰ ਦੇ ਵਿੱਚ ਅਮ ਨੂੰ ਟਰੈਕਟਰ ਤੋਂ ਦੇਖ ਕੇ ਪਤਾ ਲੱਗਾ ਬਾਈ ਗੁਰ ਇਹ ਆ ਪ੍ਰਬਾਸਰਾ ਫਾਊਂਡੇਸ਼ਨ ਦੀ ਸੰਸਥਾ ਆ ਤੇ ਉਹਨਾਂ ਦੀਆਂ ਦੋ ਵੋਟਾਂ ਚੱਲ ਰਹੀਆਂ ਵਾਂ ਤੇ ਹੋਰ ਵੀ ਕੋਈ ਵੀਰ ਭਰਾ ਇੱਥੇ ਮਦਦ ਕਰਨੀ ਚਾਹੁੰਦਾ ਹੋਵੇ ਨਿਹਾਲਾ ਲਵੇਰਾ ਪਿੰਡ ਆ ਜਿਹੜਾ ਫਲੋਈਪੁਰ ਤੇ ਇੱਥੇ ਆਣ ਕੇ ਜਰੂਰ ਸੇਵਾ ਕਰਿਓ ਧੀਰਾ ਘਰ ਆ ਪਿੰਡ ਵਾ ਜੀ ਪਹਿਲਾਂ ਸਾਨੂੰ ਪਿੰਡਾਂ ਦੇ ਨਾਂ ਨਹੀਂ ਸੀ ਲੈਣੇ ਆਉਂਦੇ ਪਰ ਹੁਣ ਕਿੰਨੇ ਦਿਨਾਂ ਤੋਂ ਇੱਥੇ ਅਸੀਂ ਰਹਿ ਰਹੇ ਆ ਤੇ ਹੌਲੀ ਹੌਲੀ ਪਿੰਡਾਂ ਦੇ ਨਾਂ ਸਾਨੂੰ ਯਾਦ ਹੋਣੇ ਸ਼ੁਰੂ ਹੋ ਗਿਆ ਜੀ ਆ ਵੇਖੋ ਪਾਣੀ ਦੀ ਜਿਹੜੀ ਛਾਲ ਵਾ ਕਿੰਨੀ ਦਿੱਹੀ ਹੈ ਜੀ ਤੁਸੀਂ ਦੇਖ ਸਕਦੇ ਸਾਰੇ ਬੰਨੇ ਪਾਣੀ ਪਾਣੀ ਹੈ ਮੈਗਰ ਪੜਾ ਕਰੇ ਚੜ੍ਹਦੀ ਕਲਾ ਕਰੇ ਮੇਰੇ ਵੀਰ ਦੀ ਮੇਰਾ ਵੀਰ ਦੀਆਂ ਲੱਤਾਂ ਜਿਹੜੀਆਂ ਵਾਂ ਗੋਡੇ ਆ ਜਿਹੜੇ ਉਹ ਥੱਲੇ ਘਸ ਚੁੱਕੇ ਆ ਕਿਉਂਕਿ ਗੋਡੇ ਆ ਕਈ ਥਾਂ ਤੇ ਜਿਹੜੀਆਂ ਬੇੜੀ ਚੱਲ ਨਹੀਂ ਰਹੀ ਬੋਟ ਨਹੀਂ ਦੁਜਾ ਇੰਨੇ ਨਹੀਂ ਚਾਰਿਆ ਵੀਰ ਥੱਲੇ ਉਤਰ ਕੇ ਆਪਣੀ ਛਾਤੀ ਨਾਲ ਲੱਤਾਂ ਦੇ ਜੋਰ ਨਾਲ ਪੱਟਾਂ ਦੇ ਜੋਰ ਨਾਲ ਬੇੜੀ ਨੂੰ ਜਦੋਂ ਚਲਾਉਂਦਾ ਵਾ ਤੇ ਥੱਲੇ ਝਾੜੀਆਂ ਆ ਕੰਡੇ ਆ ਉਹ ਵੀਰ ਦੀਆਂ ਲੱਤਾਂ ਨਾਲ ਵੱਜ ਵੱਜ ਕੇ ਵੀਰ ਦੀਆਂ ਲੱਤਾਂ ਦੇ ਸਾੜ ਪੈ ਰਿਆ ਵਾ ਆ ਵੇਖੋ ਇਹ ਆ ਵੀਰ ਦੀ ਸੇਵਾ ਚਾਟਰ ਆਫਾਂ ਦੀ ਦੇਖ ਸਕਦੇ ਜੀ ਇਹ ਆ ਪੂਰੇ ਪਾਣੀ ਦੇ ਲੈਵਲ ਤੇ ਹੋ ਚੁੱਕਿਆ ਜੀ। ਪਰ ਵੀ ਚਲੋ ਹੁਣ ਜਿੰਨਾ ਪਰਿਵਾਰਾਂ ਤੋਂ ਅਸੀਂ ਜਾਣਾ ਉੱਥੇ ਜਾ ਕੇ ਤੁਹਾਨੂੰ ਆ ਉੱਥੋਂ ਦੇ ਦ੍ਰਿਸ਼ ਦਿਖਾਵਾਂਗੇ ਜੀ। ਧੰਨਵਾਦ ਜੀ। ਸਾਡੇ ਵੀਰ ਜੀ ਹੁਣ ਨੀਚੇ ਬੈਠ ਕੇ ਚੁੱਕਰ ਲੈ ਕੇ ਆਇਆ। ਥੱਲੇ ਬੈਜੋ ਬਾਬਾ ਜੀ। ਅੱਗੇ ਬੈਠੋ। ਥੱਲੇ ਬੈਜੋ ਨਾ। ਥੱਲੇ ਬੈਜੋ 24 ਘੰਟੇ ਦੀ। ਕੋਈ ਗੱਲ ਨਹੀਂ ਬਾਬਾ ਜੀ। ਗੁਰੂ ਰਾਮਦਾਸ ਨਾਲ ਆਪਣੇ। ਆ ਵੇਖੋ ਕਿੰਨੀ ਜਿਹੜੀ ਬਿਜਲੀ ਦੀ ਤਾਰਾਂ ਥੱਲੇ ਲੰਘ ਰਹੀਆਂ ਵਾਂ। ਪਰ ਮਜਬੂਰੀ ਕੀ ਕਰੀਏ ਕਿ ਵੀਰ ਜੀ ਹੁਣੀ ਕਹਿੰਦੇ ਸੀ ਚੇਚਾ ਅਮਿਤਪਾਲ ਵੀਰ ਹੁਣੀ ਕਿ ਜਿਹੜੀ ਆ ਗਾਂ ਬੈਠੀ ਆ ਆ ਜਿਹੜੀ ਆ ਵਿਚਾਰਾ ਗੋਕਾ ਬੈਠਾ ਵਾ ਇਹਨੂੰ ਆਪਾਂ ਫੀਡ ਪਾ ਕੇ ਹਣੀ ਆ ਆ ਤੁਸੀਂ ਬੋਲੀ ਸਾਡੇ ਜੀ ਕਿ ਇਹ ਵੀਰ ਅੱਗੇ ਟੂੜੀ ਪਾ ਕੇ ਗਿਆ ਸੀਗਾ ਤੇ ਹੁਣ ਪਾਉਣ ਆਇਆ ਵਾ ਫੀਡ ਤੇ ਤੁਸੀਂ ਵੀਰ ਜੀ ਉੱਤੇ ਚੜ ਕੇ ਜੇ ਦੇਖੋਗੇ ਨਾ ਬਾਬੇਓ ਉੱਪਰ ਵੀ ਸੱਪ ਸੱਪ ਵਾ ਤੇ ਅੰਦਰਲੇ ਬੰਨੇ ਹੀ ਟੂੜੀ ਜਦੋਂ ਪਾਉਣਗੇ ਹਨ ਅੰਦਰਲੇ ਬੰਨੇ ਵੀ ਛਾਪੀ ਛੱਪ ਸੀਗੇ ਤੇ ਅਗਾਜ ਉੱਪਰਲੇ ਬੰਨੇ ਵੀ ਛਾਪੀ ਆ ਜਾ ਉੱਪਰਲੇ ਬੰਨੇ ਸੱਪ ਬੈਠੇ ਜਾ ਵੀਡੀਓ ਬਣਾ ਕੇ ਦਿਖਾ ਕਿੱਥੇ ਬੈਠੇ ਆ ਉੱਪਰਲੇ ਬੰਨੇ ਹਾਂ ਉੱਪਰ ਉੱਪਰ ਆ ਵੀ ਆਵੇ ਇੱਥੋਂ ਹੀ ਪੌੜੀ ਪਈ ਚੱ ਰਹੇ ਨੇ ਲੱਗਾ ਯਾਰ ਰਾਂਦੇ ਆ ਗਿਆ ਯਾਰ ਹਾਂ ਵੇਖੋ ਵੀਰ ਜੀ ਨਹੀਂ ਆ ਵੀਰ ਮੈਨੂੰ ਕਹਿੰਦਾ ਕਿ ਆਪਾਂ ਆਪਾਂ ਵੀ ਨੇਹਰਾ ਜੇ ਭਾਵੇਂ ਆਪਾਂ ਨੂੰ ਰਾਤ ਪੈ ਜਾਏ ਪਰ ਜਿਹੜੀ ਆ ਗਾਂ ਉੱਥੇ ਵੱਜੀ ਸੀ ਨਾ ਇਹ ਲਗਭਗ ਅੱਧਾ ਕਿਲੋਮੀਟਰ ਹੁਣੀ ਆ ਬੰਦ ਤੋਂ ਆ ਤੀਂ ਦੇਖ ਸਕਦੇ ਆ ਉਹ ਅਗਲੇ ਬੰਨੇ ਬੰਦਵਾ ਤੇ ਬੰਦ ਤੋਂ ਅੱਧਾ ਕਿਲੋਮੀਟਰ ਦੂਰ ਇਹ ਗਾਂ ਵਾ ਗਊ ਮਾਤਾ ਵਾ ਤੇ ਇਹਨੂੰ ਵੀਰ ਸਪੈਸ਼ਲ ਇੱਥੇ ਫੀਡ ਪਾਉਣ ਆਇਆ ਵਾ ਕੋਈ ਵੀਰ ਕਹਿੰਦਾ ਸੀ ਵੀ ਇਹਦੇ ਹੁਣ ਕੋਈ ਵਾਰਿਸ ਨਹੀਂ ਹੈਗਾ ਤੇ ਨਾ ਇਹਨੇ ਕਿਸੇ ਨੂੰ ਆਵਾਜ਼ ਹੀ ਮਾਰਨੀ ਆ ਕਿ ਮੈਨੂੰ ਵੀ ਆਣ ਕੇ ਲੈ ਕੇ ਜਾਓ ਇੱਥੋਂ ਚਲੋ ਅਸੀਂ ਇੱਥੋਂ ਗਾਂ ਨੂੰ ਕੱਢ ਤ ਨਹੀਂ ਸਕਦੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਵਾ ਤੇ ਬੋਟ ਆ ਜਿਹੜੀ ਸੱਤ ਤੋਂ ਛੋਟੀ ਆ ਤੇ ਚਲੋ ਵਾਹਿਗੁਰੂ ਇਹਦੀ ਇਹਦੇ ਨਾਲ ਕਿਸਮਤ ਪਰ ਜਿੰਨੀ ਜੋਗੇ ਹੈਗਾ ਵੀਰ ਅਮਰਪਾਲ ਉਹਨੇ ਆਪਣੀ ਡਿਊਟੀ ਨਿਭਾਈ ਆ ਤੇ ਗਾਂ ਨੂੰ ਤੂੜੀ ਲਾ ਕੇ ਤੇ ਨਾਲ ਗਾਂ ਨੂੰ ਆ ਫੀਡ ਪਾ ਰਿਹਾ ਵੀਰ ਸਪੈਸ਼ਲ ਅਸੀਂ ਉੱਥੇ ਜਿਹੜੀ ਜਥੇਬੰਦੀ ਫੀਡ ਵੰਡ ਰਹੀ ਸੀ ਵਾਰਸ ਪੰਜਾਬ ਦੀ ਉਹਨਾਂ ਤੋਂ ਅਸੀਂ ਸਪੈਸ਼ਲ ਇਹ ਲੈ ਕੇ ਆਏ ਕਿ ਸਾਨੂੰ ਚਾਹੇ ਥੋੜੀ ਜਿਹੀ ਥੋੜੀ ਫੀਡ ਦੇ ਦਿਓ ਤੇ ਅਸੀਂ ਇੱਥੇ ਜਿਹੜੇ ਗਊ ਮਾਂ ਆਵਾਂ ਉਹਨੂੰ ਪਾ ਕੇ ਹਣੀ ਉਹ ਪਾ ਜਾਾਂਗੇ ਫੇਰੇ ਆਹ ਉੱਤੇ ਨਾ ਰੱਖ ਡਰਮ ਦੇ ਥੱਲੇ ਰੱਖ ਦੋ ਜੇ ਮੀਂਹੂ ਆ ਗਿਆ ਤੇ ਫੇਰੇ ਪਾ ਜਾਾਂਗੇ ਮੀਂਹ ਵਾਲਾ ਮੌਸਮ ਹੀ ਨਿਕਾ ਚਲੋ ਰੱਖ ਦੋ ਉੱਤੇ ਰੱਖ ਦੇਓ ਆ ਆ ਗੱਟੇ ਚ ਪਈ ਹੈ ਬਈ ਰੱਖ ਦੋ ਤੇ ਰੱਖ ਦੋ ਚਲੋ ਇਹਦੀ ਕਿਸਮਤ ਹੋਊਗੀ ਦਮਚਾਰੀ ਖਾ ਜਾਊਗੀ ਇਹ ਚਾਰੀ ਪਾਣੀ ਤਾਂ ਬਾਬੇ ਨੇ ਹੋ ਪੀ ਲੈਣਾ ਹਨਾ ਦਰਿਆ ਦਾ ਮੈਗਰੂਪ ਪਲਾ ਕਰੇ ਵੀਰ ਦਾ ਇਹ ਵੀਰ ਨੇ ਨਾ ਰੱਟ ਲਾਈ ਰੱਖੀ ਵੀ ਆਪਾਂ ਨੂੰ ਭਾਵੇਂ ਅੱਧੀ ਰਾਤ ਹੋ ਜੇ ਨਾ ਆਪਾਂ ਇਹਨੂੰ ਪਾਣੀ ਦੁਜਾ ਚੋਕਰ ਪਾਉਣ ਆਣੀ ਹੋਣਾ ਵਾ ਤੇ ਵੀਰ ਨੇ ਆਪ ਪਤਨੀ ਚਾਹ ਪੀਤੀ ਕਿ ਨਹੀਂ ਪੀਤੀ ਸਵੇਰ ਦੀ ਪਰ ਗਾਂ ਨੂੰ ਵੇਖੋ ਚੋਕਰ ਪਾਉਣ ਆਇਆ ਵਾ ਇਹ ਇਥੋਂ ਦੇ ਵੇਖੋ ਕਿ ਇਨਸਾਨੀਅਤ ਸਾਡੇ ਪੰਜਾਬੀ ਭਰਾਵਾਂ ਦੇ ਵਿੱਚ ਬੰਦਾ ਤੇ ਡੁੱਬਦਾ ਕੀ ਹੈ ਤੋ ਵੇਖਿਆ ਜਾਂਦਾ ਸਾਡੇ ਤੋਂ ਜਿਹੜਾ ਜਾਨਵਰ ਆ ਉਹ ਵੀ ਡੁੱਬਦੇ ਨਹੀਂ ਵੇਖੇ ਜਾਂਦੇ ਤੇ ਮੈਗਰੂਪ ਪਲਾ ਕਰੇ ਇਹ ਇੰਦੀਆਂ ਦਵਾਵਾਂ ਮੈਂ ਨਾ ਗਾਂ ਦੀਆਂ ਜਿਹੜੇ ਸੀਸਾ ਵਾਂ ਵੀਰ ਦੇ ਪਰਿਵਾਰ ਨੂੰ ਬੱਚਿਆਂ ਨੂੰ ਲੱਗਣ ਤੇ ਬਹੁਤ ਭਾਵੁਕ ਪਲ ਵਾ ਆ ਇਸ ਟਾਈਮ ਜਿਹੜਾ ਪਾਣੀ ਆਇਆ ਵਾ ਆ ਪਿੰਡ ਧੀਰਾ ਘਰਾ ਪਿੰਡ ਨਿਹਾਲਾ ਲਵੇਰਾ ਜ਼ਿਲ੍ਹਾ ਫਲੋੜ ਪਰ ਦੇ ਵਿੱਚ ਤੇ ਆ ਅਗਲੇ ਬੰਨੇ ਕੈਂਪ ਲੱਗੇ ਆ ਆ ਸਾਰੀਆਂ ਜਥੇਬੰਦੀਆਂ ਆਈਆਂ ਵਾ ਤੇ ਇਹ ਵੀਰ ਜੀ ਹੁਣੀ ਆ ਵੋਟ ਲੈ ਕੇ ਆਏ ਆ ਜਿਵੇਂ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਇਹ ਵੋਟਾਂ ਆਈਆਂ ਵਾ ਆ ਪ੍ਰਭ ਪ੍ਰਭਾਸਰਾ ਸੰਸਥਾ ਵੱਲੋਂ ਰਮਨਵੀਰ ਹੁਣੀ ਆਏ ਆ ਅਮਨਪਾਲ ਵੀਰ ਹੁਈਆਂ ਗੁਰਿੰਦਰਪਾਲ ਵੀਰ ਹੁਈਆਂ ਤੇ ਇਹ ਵੀਰ ਸਾਰੇ ਆਏ ਆ ਕੰਨਾਂ ਦੀ ਦੋ ਛੋਟੀ ਉੱਥੇ ਲੱਭਾ ਛੋਟੀ ਡਾਜ ਉੱਪਰ ਲੱਗ ਰਹੀ ਤੇ ਆਹ ਘਰ ਸੀ ਸੰਜੀ ਇੱਕ ਘਰ ਦੇ ਵਿੱਚ ਕੋਈ ਨਹੀਂ ਹੈਗਾ ਤੇ ਬਾਜਾਂ ਕੌਣ ਮਾਰਿਆ ਆਪਾਂ ਨੂੰ ਉਹ ਉਧਰ ਹੀ ਆ ਉਹ ਉਧਰ ਕਿਹਦੇ ਬਾਜਾਂ ਮਾਰਿਆ ਕਾਹ ਤੇਰੀ ਕੰਨ ਤੇਰਾ ਵੀ ਆ ਵੀ ਇਧਰੋਂ ਕਰਦਾ ਮੈਂ ਚਲੋ ਆਖਿਆ ਜੀ ਧੱਕ ਦੇ ਚਲੋ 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 ਤੁਰੋ ਚਲ ਤੁਰ ਲਓ ਤੁਰੋ ਧੱਕ ਦੇ ਧੱਕ ਦੇ ਤੁਰਨੀ ਹੈ ਕਾਹੇ ਉਧਰੋਂ ਆਣਾ ਤੁਰਨੀ ਉਧਰੋਂ ਬੈਠ ਕੇ ਪਾਜੂਗਾ ਹਾਂ ਪੈ ਗਿਆ ਵੀ ਥਾਂ ਰੇ ਥਾਂ ਰੇ ਥਾਂ ਰੇ ਕਵਾਤ ਆ ਰਹੀ ਦੀ ਲੈ ਜੀ ਭੜਾ ਕਰੇ ਹਾਲੋ ਬਾਬਾ ਜੀ ਉਹ ਲੱਕੜੜ ਗਈ ਕੌਣ ਮਾ ਚੀ ਮੈਂ ਕਹਣਾ ਸਾਡੀ ਇੱਥੇ ਅਸੀਂ ਇੱਕ ਜਿਹੜੇ ਘਰ